ਸਰ ਕੀ ਨਾ ਤੁਹਾਡਾ ਮਨਮਹਨ ਸ਼ਰਮਾ ਘਰ ਨਾਨਕ ਮੱਲਾ ਮੱਛੋੜੀ ਘਟਨਾ ਦਾ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਹੈ ਸਵੇਰੇ ਅਸੀਂ ਅਸੀਂ ਗਏ ਹੋਏ ਸੀਗੇ ਮੇਰੀ ਵਾਈਫ ਨੇ ਲੱਕੜੀ ਬੰਨਣ ਤੇ ਜਦੋਂ ਸਵੇਰੇ 9 ਵਜੇ ਦੀ ਗੱਲ ਆ ਉਹਨੇ 9 ਵਜੇ ਦੀ ਗੱਲ ਤਾਂ ਮੇਰੇ ਸਾਡੇ ਪੜੋਸੀ ਆ ਸਿਮਰਨ ਸਿਮਰਨਜੀਤ ਸਿੰਘ ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਸੀਗੇ ਵੀ ਕਿਨਾ ਬੂਟਿਆਂ ਨੂੰ ਆਪਣਾ ਆਪਾਂ ਤੋਂ ਆਪਣਾ ਪਾਣੀ ਪੂਣੀ ਪਾ ਦਿਆ ਕਰਿਓ ਉਹ ਖੋਲਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ ਮਤਲਬ ਬਾਹਰ ਨਾਲ ਜਿੰਦਾ ਲੱਗਿਆ ਹੋਇਆ ਸੀ ਆ ਖੋਲਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤਾਂ ਅੰਦਰ ਜਿੰਦਾ ਜਿੰਦਾ ਟੁੱਟਿਆ ਹੋਇਆ ਫਿਰ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਅੰਦਰ ਦਾ ਵੜੋ ਅੰਦਰ ਵੜ ਕੇ ਇਹਨਾਂ ਨੇ ਦੇਖਿਆ ਉਹ ਸਾਰੇ ਲੋਕ ਲੁਕ ਟੁੱਟੇ ਹੋਏ ਸੀਗੇ ਸਾਰੇ ਹਾਲ ਮਾਰਿਆਂ ਲਮੂਰੀਆਂ ਖੁੱਲੀਆਂ ਸੀਗੀਆਂ ਤੇ ਬਾਕੀ ਤਾਂ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ ਪਰ ਇਹਨਾਂ ਨੇ ਮੈਂ ਕਿਹਾ ਵੀ ਬੂਵੀ ਜਰਾ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਉੱਥੇ ਦੇਖਿਆ ਮੇਰੀ ਮੇਰੀ ਇਹ ਬੱਤੀ ਬੋਰ ਦੀ ਰੋਲਵਰ ਵੀ ਪਈ ਸੀਗੀ ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ ਉਹ ਮੈਂ ਲੈ ਕੇ ਨਹੀਂ ਗਿਆ 14-15 ਸਾਲ ਹੋ ਗਏ ਮੇਰੇ ਬਣੀ ਹੋਈ ਨਹੀਂ ਤੇ ਉਹ ਵੀ ਨਾਲ ਲੈ ਗਈ ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ ਉਹ ਲੈ ਕੇ ਇੱਕ ਮੰਦਰੀ ਸੀਗੀ ਤੇ ਇੱਕ ਵਾਈਫ ਦੇ ਕਿੰਨਾ ਟੋਪਸ ਵਗੈਰਾ ਸੀਗੇ ਇੰਨੇ ਕਦਰ ਸਮਾਨ ਸੀ ਸਮਾਨ ਜੇ ਉਹਨੂੰ ਟੋਪਰ ਸਟਾਰਕ ਗ੍ਰਾਉਂਡ ਦੇ ਟੋਪਰ ਸੀਗੇ ਮੁੰਦਰੀ ਵੀ ਤਿੰਨ ਚਾਰ ਗ੍ਰਾਉਂਡ ਦੀ ਸੀਗੀ ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ ਉਹ 3-4 5 ਲੱਖ ਰੁਪਏ ਦਾ ਉਹਦੇ ਵਿੱਚ ਕਿਉਂਕਿ 350 ਤੋਂ 4 ਨਾ 480 ਮੋਤੀ ਸੀਗੇ ਉਹਦੇ ਵਿੱਚ ਸੱਚੇ ਮੋਤੀ ਉਹ ਗੜ ਵਸਤੇ ਪਹਿਲਾਂ ਦਾ ਨਿੱਤਾ ਹੋਇਆ ਸੀਗਾ ਉਹ ਫਿਰ ਆਂਦਾ ਨਹੀਂ ਸੀਗਾ ਇਸ ਲਈ ਅਸੀਂ ਵਿੱਚੇ ਲੋਕਰ ਦੇ ਵਿੱਚੇ ਉੱਥੇ ਹੀ ਅਲਮਾਰੀ ਦੇ ਵਿੱਚੇ ਰੱਖਿਆ ਹੋਇਆ ਸੀਗਾ ਘਟਨਾ ਬਾਰੇ ਕੋਈ ਤੁਹਾਨੂੰ ਲੱਗਦਾ ਕੋਈ ਸ਼ੂ ਮਿਲੀ ਕੋਈ ਇਸਨੂੰ ਹਾਂ ਜੀ ਘਟਨਾ ਬਾਰੇ ਤੁਹਾਨੂੰ ਲੱਗਦਾ ਵੀ ਕਿਸ ਨੇ ਕੀਤਾ ਹੋਊਗਾ ਨਹੀਂ ਹਲੇ ਤੱਕ ਤਾਂ ਨਹੀਂ ਕਿਉਂਕਿ ਮੈਂ ਹੁਣੇ ਆਇਆ ਹੀ ਆ ਕੋਲਸ ਪ੍ਰਸ਼ਾਸਨ ਨੂੰ ਤੁਸੀਂ ਕਹਾਂਗੇ ਹਾਂ ਸੇਰੇ ਮੈਂ ਉਸੇ ਟਾਈਮੇ ਫੋਨ ਕਰਤਾ ਸੀਗਾ ਮੁंशी ਨੂੰ ਪਰ ਕੋਈ ਨਹੀਂ ਫਿਰ ਇਹ ਕਿੰਦਾ ਕਿਹੜਾ ਪ੍ਰੋਬਲਮ ਇਹ ਆ ਵੀ ਮੇਰੀ ਰਵਲਵਰ ਬਾਹਰ ਬਾਈਚਾਂ ਤੋਂ ਹੋ ਕੁਝ ਕਰ ਲੈਣ ਨਾਲ